ਸਸ਼ਕਲ ਕਲਿਆਣ ਟੀਵੀ ਪੰਜਾਬ ਵੇਖ ਰਹੇ ਤੁਸੀਂ ਤੇ ਜ਼ਿਲ੍ਹਾ ਪੰਚਾਇਤ ਦੀਆਂ ਤੇ ਬਲਾਕ ਸਮਤੀ ਦੀਆਂ ਚੋਣਾਂ ਹੋਂਾ ਹੋ ਰਹੀਆਂ ਨੇ ਜਿਸ ਨੂੰ ਲੈ ਕੇ ਮਟੰਡਾ ਦੇ ਵਿੱਚ ਤਿਆਰੀਆਂ ਚੱਲ ਰਹੀਆਂ ਨੇ ਮਟੰਡਾ ਦੇ ਵਿੱਚ ਜ਼ਿਲ੍ਹਾ ਪੰਚਾਇਤ ਤੇ ਬਲਾਕ ਸਮਤੀ ਦੀਆਂ ਚੋਣਾਂ ਨੂੰ ਲੈ ਕੇ ਨਾਮਜ਼ਦਗੀ ਪੱਤਰ ਦਾਖਲ ਕੀਤੇ ਗਏ ਤੇ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਦੇ ਵੱਲੋਂ ਵੀ ਪੱਤਰ ਦਾਖਲ ਕੀਤੇ ਗਏ ਨੇ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਜਤਿੰਦਰ ਸਿੰਘ ਭੱਲਾ ਵੀ ਪਹੁੰਚੇ ਤੇ ਗੱਲਬਾਤ ਕਰਦੇ ਹੋਣਾਂ ਕਿਹਾ ਕਿ ਪਿਛਲੇ ਲੰਬੇ ਸਮੇਂ ਤੋਂ ਹੀ ਰਵਾਇਤੀ ਪਾਰਟੀਆਂ ਦਾ ਕਬਜ਼ਾ ਹੈ ਸੂਬੇ ਦਾ ਵਿਕਾਸ ਨਹੀਂ ਹੋਇਆ ਸਾਡੀ ਆਵਾਦਮੀ ਪਾਰਟੀ ਦੀ ਸਰਕਾਰ ਦੇ ਵੱਲੋਂ ਸਾਢੇ ਵਿਕਾਸ ਹੀ ਸਾਡਾ ਮੁੱਦਾ ਹੋਵੇਗਾ ਹਾਂਜੀ ਭਲਾ ਸਰ ਕੀ ਕਹਿਣਾ ਚਾਹੁੰਦੇ ਆ ਬੇਨਤੀ ਆ ਜਿਹੜੀਆਂ ਚੋਣਾਂ ਨੇ ਸਾਡੇ ਡੈਮੋਕ੍ਰੇਸੀ ਦਾ ਥੰਮ ਹੈ ਪਿੱਲਰ ਹੈ ਸੋ ਆਮ ਆਦਮੀ ਪਾਰਟੀ ਨੇ ਹਮੇਸ਼ਾ ਹੀ ਲੋਕਤੰਤਰ ਕਦਰਾਂ ਕੀਮਤਾਂ ਦਾ ਧਿਆਨ ਰੱਖਦੇ ਹੋਏ ਅਸੀਂ ਇਲੈਕਸ਼ਨਾਂ ਦੇ ਵਿੱਚ ਪਾਰਟਿਸਿਪੇਟ ਕਰਦੇ ਆਂ ਬਾਲ ਆਗਸਮ ਵੀ ਚੋਣਾਂ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਸਮੁੱਚੇ ਪੰਜਾਬ ਦੇ ਵਿੱਚ ਹੋ ਰਹੀਆਂ ਨੇ ਔਰ ਬਠਿੰਡਾ ਦੇ ਵਿੱਚ 137 ਜਿਹੜੀਆਂ ਹੈਗੀਆਂ ਬਲਾਕ ਸਮਤੀਆਂ ਤੇ 17 ਜ਼ਿਲ੍ਹਾ ਪ੍ਰੀਸ਼ਦ ਜ਼ੋਨ ਨੇ ਔਰ ਮੇਰੇ ਨਾਲ ਸਾਡੇ ਭੈਣ ਜੀ ਜਸਵੰਦਰ ਕੌਰ ਜੀ ਜੋ ਕਿ ਸਾਡੇ ਵਿਧਾਨ ਸਭਾ ਹਲਕਾ ਵਟੰਡਾ ਜਾਤੀ ਦੇ ਹਲਕਾ ਚਾਰਜ ਨੇ ਜਸਵਿੰਦਰ ਸਿੰਘ ਦਾ ਜੀ ਪਾਂਡੀ ਜ਼ੋਨ ਤੋਂ ਸਾਡੇ ਇਹ ਉਮੀਦਵਾਰ ਨੇ ਸੋ ਇਹਨਾਂ ਦੇ ਕਾਗਜ਼ ਦਾਖਲ ਕਰਾਉਣ ਆਏ ਆ ਔਰ ਵੱਡੀ ਗਿਣਤੀ ਦੇ ਵਿੱਚ ਸਾਡੇ ਹੋਰ ਦੂਸਰੇ ਉਮੀਦਵਾਰ ਥੋੜੇ ਸਮੇਂ ਦੇ ਵਿੱਚ ਆ ਰਹੇ ਨੇ ਸੋ ਹਰੇਕ ਪਾਰਟੀ ਦਾ ਕੋਈ ਏਜੰਡਾ ਹੁੰਦਾ ਹੈ ਵਿਜ਼ਨ ਹੁੰਦੀ ਹੈ ਸੋਚ ਹੁੰਦੀ ਹੈ ਸੋ ਆਮ ਆਦਮੀ ਪਾਰਟੀ ਇਹਨਾਂ ਚੋਣਾਂ ਦੇ ਵਿੱਚ ਵਿਕਾਸ ਦਾ ਏਜੰਡਾ ਲੈ ਕੇ ਪਿੰਡਾਂ ਦਾ ਸਰਪੱਖੀ ਵਿਕਾਸ ਕਰਨਾ ਉਹਦੇ ਵਿੱਚ ਸਾਡੇ ਪਿੰਡਾਂ ਤੇ ਥਾਪਰ ਮਾਡਲ ਜਿਹੜੇ ਕਿ ਉਹਨਾਂ ਦੀ ਗੱਲਬਾਤ ਹੈ ਲੋਕ ਮੰਤਰੀ ਵਿਕਾਸ ਯੋਜਨਾ ਹਰੇਕ ਹਲਕੇ ਦੇ ਲਈ 1 ਸਾਲ ਦਾ 5 ਕਰੋੜ ਰੁਪਇਆ ਉਹਨਾਂ ਦੀ ਗੱਲਬਾਤ ਹੈ ਖੇਡ ਗਰਾਊਂਡਾਂ ਦੀ ਗੱਲਬਾਤ ਹੈ ਨਰਸਰੀਆਂ ਦੀ ਗੱਲਬਾਤ ਹੈ ਲਾਇਬ੍ਰੇਰੀਆਂ ਦੀ ਗੱਲਬਾਤ ਹੈ ਸੜਕਾਂ ਦੀ ਗੱਲਬਾਤ ਹੈ ਗਲੀਆਂ ਨਾਲੀਆਂ ਦੀ ਗੱਲਬਾਤ ਹੈ ਮੁਹੱਲਾ ਕਲੀਨਿਕਾਂ ਦੀ ਗੱਲਬਾਤ ਹੈ ਨਹਿਰੀ ਪਾਣੀ ਦੀ ਗੱਲਬਾਤ ਹੈ ਸੋ ਅਸੀਂ ਇਹਨਾਂ ਕੰਮਾਂ ਦੇ ਰਾਹੀਂ ਪਿੰਡਾਂ ਦਾ ਸਰਪੱਖੀ ਵਿਕਾਸ ਹੈ ਜਿਹੜਾ ਉਹ ਕਰਨਾ ਚਾਹੁੰਦੇ ਹਾਂ ਰਵੈਤੀ ਪਾਰਟੀਆਂ ਉਹਨਾਂ ਕੋਲੇ ਕੋਈ ਮੁੱਦਾ ਨਹੀਂ ਉਹ ਦੱਸਣਾ ਮੀਡੀਆ ਦੇ ਜ਼ਰਗੇ ਮੰਚ ਤੇ ਦੱਸਣਾ ਵੀ ਉਹ ਕੀ ਏਜੰਡਾ ਉਹਨਾਂ ਦਾ ਕਦੇ ਵਾਸਤੇ ਉਹਨਾਂ ਲੜ ਰਹੇ ਆ ਅਕਾਲੀ ਦਲ ਦੀ ਗੱਲ ਕਰੀਏ ਅਕਾਲੀ ਦਲ ਨੇ ਪੰਜਾਬ ਦੇ ਵਿੱਚ 24 ਸਾਲ ਰਾਜ ਕੀਤਾ ਕਾਂਗਰਸ ਪਾਰਟੀ ਨੇ 38 ਸਾਲ ਰਾਜ ਕੀਤਾ ਯਾਦੀ ਤੋਂ ਬਾਅਦ ਆਮ ਆਦਮੀ ਪਾਰਟੀ ਨੇ ਮਹਿਜ 3.5 ਸਾਲ ਪੰਜਾਬ ਦੇ ਵਿੱਚ ਰਾਜ ਕਰਨ ਨੂੰ ਸਾਢੇ ਹੋਏ ਆ ਔਰ ਸਾਢੇ 3 ਸਾਲਾਂ ਦੀ ਸਾਡੀ ਕਾਰਗੁਜ਼ਾਰੀ ਤੇ ਰਵੈਤੀ ਪਾਰਟੀਆਂ ਦੀ 34 ਸਾਲ ਦੀ 24 ਸਾਲ ਦੀ ਕਾਰਗੁਜ਼ਾਰੀ ਤੁਸੀਂ ਉਸ ਨੂੰ ਜਿਵੇਂ ਅਸੀਂ ਉਸ ਦਾ ਦੇ ਅਨ ਕਰਦੇ ਹਾਂ ਮੁਲਾਂਕਣ ਕਰਦੇ ਹਾਂ ਆਮ ਆਦਮੀ ਪਾਰਟੀ ਝੋਲੀ ਹੈ ਜਿਹੜੀ ਉਹ ਕੰਮਾਂ ਦੇ ਨਾਲ ਭਰੀ ਵੀ ਹੈ ਮੁੱਖ ਮੰਤਰੀ ਸਾਹਿਬ ਹਮੇਸ਼ਾ ਰੰਗਲੇ ਪੰਜਾਬ ਦੀ ਗੱਲ ਕਰਦੇ ਆ ਹਮੇਸ਼ਾ ਵਧੀਆ ਸਿਸਟਮ ਦੀ ਗੱਲ ਕਰਦੇ ਆ ਹਮੇਸ਼ਾ ਬਦਲਾਅ ਦੀ ਗੱਲ ਕਰਦੇ ਆ ਔਰ ਅਸੀਂ 3.5 ਸਾਲਾਂ ਦੇ ਵਿੱਚ ਬਦਲਾਅ ਤੁਹਾਡੇ ਸਾਹਮਣੇ ਲੈ ਕੇ ਆਂਦਾ ਹੈ ਦੂਸਰੀਆਂ ਪਾਰਟੀਆਂ ਜਾਤ ਦੇ ਪਾਤ ਦੇ ਧਰਮ ਦੇ ਝੂਠੇ ਪਰਚਾਂ ਦੀ ਸਿਆਸਤ ਕਰਕੇ ਉਹਨਾਂ ਨੇ ਪੰਜਾਬ ਨੂੰ ਉਜਾੜ ਕੇ ਰੱਖਦਾ ਸੀਗਾ ਪੰਜਾਬ ਦਾ ਧਰਤੀ ਹੀ ਹੇਠਲਾ ਪਾਣੀ ਮੁੱਕ ਚੱਲਿਆ ਸੀ ਪੰਜਾਬ ਦੇ ਜਵਾਨੇ ਪੰਜਾਬ ਨੂੰ ਛੱਡ ਛੱਡ ਕੇ ਵਿਦੇਸ਼ਾਂ ਦੇ ਵੱਲ ਭੱਜ ਗਏ ਸੀ ਅਸੀਂ ਨੌਕਰੀਆਂ ਦਿੱਤੀਆਂ 58000 ਨੌਕਰੀਆਂ ਆ ਖੜੇ ਨੇ ਸਾਡੇ ਪੁਲਿਸ ਵਾਲੇ ਭਰਾ ਸਾਡੇ ਮੁਲਾਜ਼ਮ ਕਲਰਕ ਮਾਸਟਰ ਡਾਕਟਰ ਇੱਕ ਬੱਚਾ ਪੰਜਾਬ ਦਾ ਕਹਦੇ ਕਿ ਜਿਹੜੀ ਮੇਰੀ ਨੌਕਰੀ ਆਉਣ ਮੈਟ ਨਹੀਂ ਮਿਲੀ ਇੱਕ ਬੱਚਾ ਕਹਦੇ ਮੇਤੋਂ ਰਿਸ਼ਵਤ ਖੋਰੀ ਪੈਸੇ ਕਿਸੇ ਨੇ ਲਏ ਨਹੀਂ ਲਏ ਸੋ ਇਸ ਕਰਕੇ ਅਸੀਂ ਇੱਕ ਏਜੰਡਾ ਲੈ ਕੇ ਅਸੀਂ ਇੱਕ ਵਿਜਨ ਲੈ ਕੇ ਅਸੀਂ ਇੱਕ ਸੋਚ ਲੈ ਕੇ ਅਸੀਂ ਆਪਣੀ ਜਿਹੜੀ ਝੋਲੀ ਆ ਉਹ ਕੰਮਾਂ ਦੀ ਭਰੀ ਹੋਈ ਲੈ ਕੇ ਪਿੰਡਾਂ ਦੇ ਲੋਕਾਂ ਦੀਆਂ ਸੱਥਾਂ ਦੇ ਵਿੱਚ ਕਚਹਿਰੀਆਂ ਦੇ ਵਿੱਚ ਘਰਾਂ ਦੇ ਵਿੱਚ ਜਾਵਾਂਗੇ ਉਹਨਾਂ ਨੂੰ ਦੱਸਾਂਗੇ ਕਿ ਅਸੀਂ ਕੀ ਸਾਡੀ ਸੋਚ ਹੈ ਕੀ ਅਸੀਂ ਕਰਨਾ ਚਾਹੁੰਦੇ ਆ ਤੇ ਰਵੈਤੀ ਪਾਰਟੀਆਂ ਕੋਲੇ ਕੋਈ ਸੋਚ ਨਹੀਂ ਉਹਨਾਂ ਦੇ ਕੋਲੇ ਇੱਕੋ ਇੱਕ ਅਜੰਡਾ ਹੈ ਕਿ ਜਿਵੇਂ ਉਹਨਾਂ ਨੇ ਪਿਛਲੇ ਲੰਮਾ ਸਾਲ ਆਜ਼ਾਦੀ ਤੋਂ ਬਾਅਦ ਪਿੰਡਾਂ ਦੇ ਭਾਈਚਾਰੇ ਦਾ ਘਾਣ ਕੀਤਾ ਚਿੱਟਾ ਲੈ ਕੇ ਆਂਦਾ ਹੈ ਬੇਰੋਜ਼ਗਾਰੀ ਲੈ ਕੇ ਆਂਦੀ ਹੈ ਭਾਈ ਨੂੰ ਭਾਈ ਨਾਲ ਲੜਾਇਆ ਅਸੀਂ ਇਹਨਾਂ ਗੱਲਾਂ ਤੋਂ ਉੱਪਰ ਉੱਠ ਕੇ ਪਿੰਡਾਂ ਦਾ ਭਾਈਚਾਰਾ ਬਹਾਲ ਕਰਾਂਗੇ ਮਜ਼ਬੂਤ ਕਰਾਂਗੇ ਅਸੀਂ ਹਮੇਸ਼ਾ ਸਰਬ ਸਮਾਜ ਦੀ ਗੱਲ ਕਰਦੇ ਆ ਅਸੀਂ ਹਮੇਸ਼ਾ ਇੱਕ ਵਿਜ਼ਨ ਦੀ ਗੱਲ ਕਰਦੇ ਆ ਰਵਾਇਤੀ ਪਾਰਟੀਆਂ ਕੋਲ ਕੋਈ ਵਿਜ਼ਨ ਨਹੀਂ ਇਸ ਕਰਕੇ ਮੈਂ ਸਾਰੇ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦਾ ਕਿ ਇਹਨਾਂ ਬਲਾਕ ਸੰਭ ਦੀ ਚੋਣਾਂ ਇਹਨਾਂ ਜਿਹੜਾ ਪ੍ਰਸਤ ਚੋਣਾਂ ਦੇ ਵਿੱਚ ਪੰਜਾਬ ਦਾ ਫਿਊਚਰ ਹੈ ਪੰਜਾਬ ਦਾ ਪੁਆਖਾ ਹੈ ਪੰਜਾਬ ਦਾ ਰੰਗਲਾ ਪਾਣਾ ਆਓ ਅਸੀਂ ਸਾਰੇ ਜਣ ਨਾਲ ਮਿਲ ਕੇ ਆਮ ਆਦਮੀ ਪਾਰਟ ਸਾਰੇ ਉਮੀਦਵਾਰਾਂ ਨੂੰ ਵੱਡੇ ਮਾਰਚ ਨਾਲ ਜਿਤਾਈਏ ਜਿੱਥੇ ਵੀ ਸਾਡੇ ਉਮੀਦਵਾਰ ਖੜੇ ਨੇ ਅਸੀਂ ਉਹਨਾਂ ਦੀ ਸਪੋਰਟ ਕਰਾਂਗੇ ਉਹਨਾਂ ਦੇ ਲਈ ਘਰ ਘਰ ਦੇ ਵਿੱਚ ਜਾਵਾਂਗੇ ਮੈਂ ਜਤਿੰਦਰ ਸਿੰਘ ਪੱਲਾ ਜ਼ਿਲ੍ਹਾ ਪ੍ਰਧਾਨ ਆਮ ਆਦੀ ਪਾਰਟੀ ਦਾ 137 ਦੇ 137 ਉਮੀਦਵਾਰਾਂ ਨੂੰ ਜਿਤਾਵਾਂਗੇ ਉਹਨਾਂ ਦੇ ਲਈ ਕੈਂਪੇਨ ਕਰਾਂਗੇ ਜਿਹੜੇ ਸਾਡੇ 17 ਜ਼ਿਲ੍ਹਾ ਪ੍ਰੀਸ਼ਦ ਦੇ ਉਮੀਦਵਾਰ ਹੈ ਉਹਨਾਂ ਦੇ ਵੀ ਕੈਂਪੇਨ ਕਰਾਂਗੇ ਕਿਉਂਕਿ ਇਹ ਜਿਹੜੀ ਚੋਣ ਹੈ ਇਹ ਇੱਕ ਵਿਅਕਤੀ ਦੀ ਚੋਣ ਨਹੀਂ ਇਹ ਪੰਜਾਬ ਦੀ ਚੋਣ ਹੈ ਸੂਬੇ ਦੇ ਮੁੱਖ ਮੰਤਰੀ ਸਾਹਿਬ ਉਹਨਾਂ ਦੀ ਚੋਣ ਹੈ ਇਹ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੀ ਬਹੁਤ ਵੱਡੀ ਮਹਿੰਮ ਹੈ ਲੜਾਈ ਹੈ ਇਹ ਲੜਾਈ ਅਸੀਂ ਲੋਕਾਂ ਦੀ ਕਿਟੇਰੀ ਵਿੱਚ ਜਾ ਕੇ ਲੜਾਂਗੇ ਤੇ ਲੋਕਾਂ ਦੇ ਵਿੱਚ ਆਪਣਾ ਜਿਹੜਾ ਸਾਡਾ ਵਿਜ਼ਨ ਹੈ ਉਹ ਲੈ ਕੇ ਜਾਵਾਂਗੇ ਕੁਝ ਜ਼ਿਲ੍ਹਿਆਂ ਵਿੱਚ ਚਰਚਾ ਚੱਲ ਰਹੀ ਹੈ ਖਬਰਾਂ ਆ ਰਹੀਆਂ ਜਿਉਂ ਤੋਂ ਉਹ ਐਨਓਸੀ ਨਹੀਂ ਮਿਲ ਰਹੀ ਬੇਨਤੀ ਹੈ ਵੀ ਇਹ ਬਿਲਕੁਲ ਗਲਤ ਗੱਲ ਹੈ ਕਿਉਂਕਿ ਸਮਾਂ ਬਹੁਤ ਥੋੜਾ ਹੈ ਕਿਉਂਕਿ 14 ਤਰੀਕ ਨੂੰ ਇਲੈਕਸ਼ਨ ਹੈ ਅੱਜ ਨਾਮਿਨੇਸ਼ਨ ਦਾ ਲਾਸਟ ਦਿਨ ਹੈ ਕਈ ਵਾਰ ਉਮੀਦਵਾਰ ਤਿਆਰੀ ਨਹੀਂ ਕੀਤੀ ਹੋਣੀ ਕਿਉਂਕਿ ਇਸ ਪ੍ਰੋਸੈਸ ਦੇ ਵਿੱਚ ਉਲੰਘਣ ਦੇ ਲਈ ਸਾਨੂੰ ਐਨਓਸੀ ਲੈਣੀ ਪੈਂਦੀ ਹੈ ਸਾਰੇ ਡਿਓਫੀਸਰ ਬਾਣ ਨੇ ਸਾਰੇ ਆਬਜ਼ਰਵਰ ਸਾਹਿਬਾਨ ਨੇ ਪਰसों ਤੇ ਆਪਣੀਆਂ ਡਿਊਟੀਆਂ ਤੇ ਤਾਇਨਾਤ ਹੈ ਜੇ ਕਿਸੇ ਨੂੰ ਜਿਹੜੇ ਪ੍ਰੰਦੇ ਦੇ ਵਿੱਚ ਕੋਈ ਵੀ ਸਮੱਸਿਆ ਹੁੰਦੀ ਹੈ ਉਹ ਸਾਡੇ ਨਾਲ ਸੰਪਰਕ ਕਰ ਸਕਦਾ ਹੈ